ਮੇਰਾ ਜੀ ਭੁਪਿੰਦਰ ਸਿੰਘ।
ਭੁਪਿੰਦਰ ਜੀ, ਕੀ ਲੱਗਦਾ ਬਿਆਨ ਤੁਹਾਡਾ?
ਬੇਟਾ ਸੀ ਜੀ ਮੇਰਾ।
ਕਿੰਨੀ ਉਮਰ ਸੀ?
26 ਸਾਲ ਜੀ।
ਕੀ ਕਾਰਨ ਹੋਇਆ ਇਹਦੀ ਮੌਤ ਦਾ?
ਓਵਰਡੋਜ਼ ਨਾਲ ਹੋਇਆ ਜੀ।
ਕਿੰਨੇ ਟਾਈਮ ਤੋਂ ਲੈ ਰਹੇ ਨਸ਼ਾ?
ਇਹ ਆ 2-4 ਹਫ਼ਤਿਆਂ ਤੋਂ ਲੈ ਰਿਹਾ ਸੀ, ਪਹਿਲਾਂ ਨਹੀਂ ਸੀ ਲੈਂਦਾ।
ਹਾਂਜੀ।
ਹਾਂਜੀ।
ਕੀ ਕਾਰਨ ਹੋਇਆ, ਓਵਰਡੋਜ਼ ਕਿਵੇਂ?
ਓਵਰਡੋਜ਼ ਜ਼ਿਆਦਾ ਲੈ ਕੇ ਆ ਗਿਆ ਜੀ ਰਾਤ ਨੂੰ, ਇੱਥੇ ਮੈਂਟੀ ਸੈਟਅਪ ਹੋ ਗਿਆ।
ਹਾਂਜੀ।
ਰਾਤ ਨੂੰ ਲੈ ਕੇ ਗਏ ਤੇ ਬਸ ਖਤਮ। ਇੱਥੇ ਕੁਝ ਨਹੀਂ ਬੰਦ ਹੁੰਦਾ ਜੀ, ਨਾ ਇਹ ਕਰਵਾ ਸਕਣ ਨਾ ਹੀ ਹੋਵੇ। ਪੁਲਿਸ ਵੀ ਕੁਝ ਕਰ ਲੇ, ਚਾਹੇ ਮੁੱਖ ਮੰਤਰੀ ਕੁਝ ਕਰ ਲੇ, ਤੇ ਨਸ਼ਾ ਨਹੀਂ ਬੰਦ ਹੁੰਦਾ। ਮੇਰੇ ਪਿੰਡ ਦੇ ਵਿੱਚ, ਚੰਨਣਵਾਲ ਦੇ ਵਿੱਚ ਘੱਟ ਤੋਂ ਘੱਟ 45 ਬੰਦੇ ਵੇਚਦੇ ਆ।
ਚੰਨਣਵਾਲ ਪਿੰਡ ਆ ਜੀ। ਇਹ ਜੀ ਦੋ ਤਿੰਨ ਮੁੰਡਿਆਂ ਨਾਲ ਰਲ ਮਿਲ ਕੇ ਨੇ ਓਵਰਡੋਜ਼ ਲਾ ਲਈ ਚਿੱਟੇ ਦੀ। ਪਹਿਲਾਂ ਆਦੀ ਨਹੀਂ ਸੀ ਜੀ, ਦੋ ਤਿੰਨ ਮੁੰਡਿਆਂ ਨਾਲ ਜਾਂ ਤਾਂ ਜਾਣੀ ਕਿ ਕਹਿ ਕੂ ਕੇ ਰਲ ਮਿਲ ਕੇ ਕਿਵੇਂ ਮਰਜ਼ੀ ਲਾ ਲਓ, ਇਹਨੂੰ ਉਹ ਕਰਾਤਾ। ਬਾਅਦ ਚ ਇਹਦੀ ਵਿੜਕ ਵੀ ਨਹੀਂ ਲਈ, ਇਹਦੀ ਬਾਂਹ 'ਚ ਖੂਨ ਸਰਕਲ ਨਹੀਂ ਹੋਇਆ, ਇੱਕ ਥਾਈਂ ਬਾਂਹ ਖੜ ਗਈ। ਤੇ ਸਾਡੇ ਪਿੰਡ ਜੀ ਥਾਂ ਥਾਂ ਤੇ ਚਿੱਟਾ ਵਿਕ ਰਿਹਾ, ਥਾਂ ਥਾਂ ਤੇ ਜੀ। ਘੱਟੋ ਘੱਟ ਸਾਡੇ ਪਿੰਡ ਦੇ 50 ਜਣੇ ਆ ਵੇਚਣ ਵਾਲੇ।
ਵੇਚਣ ਵਾਲੇ।
ਵੇਚਣ ਵਾਲੇ, ਜਿਹੜੇ ਕਿ ਘਰ ਘਰ ਦੀ ਨੌਜਵਾਨ ਨੂੰ ਖਰਾਬ ਕਰ ਰਹੇ।
ਕਿਵੇਂ ਹੋਈ ਇਹਨਾਂ ਦੀ ਮਤਲਬ ਮੌਤ?
ਇਹ ਟੀਕੇ ਦੀ ਡੋਜ਼ ਨਾਲ ਦੱਸਦੇ ਜੀ। ਅਸੀਂ ਤਾਂ ਕੰਮ ਤੇ ਗਏ ਵੀ ਸੀਗੇ, ਬੱਚੇ ਜਿਹਨੇ ਦੇਖਿਆ ਗਾ, ਟੀਕੇ ਦੀ ਡੋਜ਼ ਨਾਲ ਦੱਸਦੇ ਆ, ਕਹਿੰਦੇ ਬਾਂਹ 'ਚ ਟੀਕਾ ਲੱਗਿਆ ਹੋਇਆ ਸੀਗਾ। ਨਹੀਂ ਜੀ, ਸਾਡੇ ਨਸ਼ਾ ਬੰਦ ਨਹੀਂ ਹੋਇਆ ਜੀ।
ਕਿੰਨੇ ਕੁ ਬੰਦੇ ਤੁਹਾਡੇ ਨਸ਼ਾ ਵੇਚਦੇ ਆ?
ਵਾਧੂ ਵੇਚਦੇ ਜੀ।
ਸਾਡੇ ਤਾਂ ਜੀ ਵੇਚਣ ਵਾਲੇ ਵੱਧ ਆ।
ਕਿੰਨਾ ਕੁ ਵੇਚਦੇ ਆ ਜੀ ਨਸ਼ਾ?
ਵਾਧੂ ਵੇਚਦੇ ਜੀ, ਜਿੰਨਾ ਵੀ ਕਹਦੇ ਓਨਾ ਦੇ ਦਾਂਗੇ, ਨਾ ਵੀ ਰੱਖ ਦਾਂਗੇ ਅਸੀਂ।
ਜੇ ਚਾਹੀਏ ਮਤਲਬ ਤੁਸੀਂ ਫੜਾ ਸਕਦੇ ਹੋ ਬੰਦੇ?
ਹਾਂ, ਅਸੀਂ ਫੜਾ ਸਕਦੇ ਹਾਂ ਜੀ। ਸਾਡੇ ਅੱਜ ਸਾਡੇ ਦਿਲ ਤੇ ਲੱਗੀ ਹੈਗੀ, ਕੱਲ੍ਹ ਨੂੰ ਕਿਸੇ ਦਾ ਜਵਾਕ ਹੋਰ ਨਾ ਖਰਾਬ ਹੋਵੇ।
ਸਰਕਾਰਾਂ ਇਕੱਲੀਆਂ ਗੱਲਾਂ, ਕਦਮ ਚੱਕਦੀਆਂ ਨੇ, ਕੁਛ ਕੰਮ ਨਹੀਂ ਹੋ ਰਿਹਾ। ਗਰਾਊਂਡ ਫਲੋਰ ਤੇ ਕੁਛ ਨਹੀਂ ਹੋ ਰਿਹਾ। ਕੋਈ ਮੁਲਾਜ਼ਮ ਨਹੀਂ ਪੂਰੇ ਇੱਥੇ, ਕੋਈ ਕੁਛ ਵੀ ਨਹੀਂ ਹੈਗਾ। ਮੈਂ ਤਾਂ ਸਮਝੂੰਗਾ ਵੀ ਕੁਛ ਨਹੀਂ ਹੈਗਾ ਇੱਥੇ ਅੱਜ ਕੱਲ੍ਹ। ਸਿਰਫ ਅਖਬਾਰੀ ਬਿਆਨਬਾਜ਼ੀ ਹੋਈ ਆ, ਹੋਰ ਕੁਛ ਨਹੀਂ ਹੋ ਰਿਹਾ। ਵੇਚਦੇ ਆ, ਵੇਚਣ ਦੇ ਅਸੀਂ ਤਾਂ ਦੱਸ ਵੀ ਚੁੱਕੇ ਆ, ਸਰਕਾਰਾਂ ਨੂੰ ਵੀ ਦੱਸ ਚੁੱਕੇ ਆ, ਥਾਣਿਆਂ 'ਚ ਵੀ ਦੱਸ ਚੁੱਕੀ ਜਾਂਦੇ ਹਾਂ ਵੀ ਆਹ ਆਹ ਬੰਦੇ ਆਹ ਆਹ ਕੁਛ ਕਰ ਰਹੇ ਨੇ, ਪਰ ਉਹਨਾਂ ਕੋਲ ਕਿਉਂਕਿ ਨਫਰੀ ਇੰਨੀ ਘੱਟ ਆ, ਮੁਲਾਜ਼ਮ ਤਾਂ ਹੈ ਨਹੀਂ ਕੋਈ ਥਾਣੇ 'ਚ। ਇੱਕ 22 ਪਿੰਡਾਂ 'ਚ 10 ਮੁਲਾਜ਼ਮ ਨੇ, ਕੀ ਕਰਨਗੇ ਉਹ, ਕਿਹਨੂੰ ਫੜਨਗੇ? ਪੰਚਾਇਤਾਂ ਇਕੱਲੀਆਂ ਕਹੀ ਜਾਈਏ, ਅਸੀਂ ਵੀ ਪੰਚਾਇਤੀ ਆ, ਕੀ ਕਰਾਂਗੇ ਅਸੀਂ? ਅਸੀਂ ਤਾਂ ਦੱਸ ਹੀ ਸਕਦੇ ਹਾਂ, ਦੱਸਣ ਤੇ ਜੇ ਕੋਈ ਗੱਲ, ਕੋਈ ਕਾਰਵਾਈ ਨਹੀਂ ਹੋਊਗੀ ਤਾਂ ਫਿਰ ਕੀ ਕਰਾਂਗੇ?